ਪਿਛਲੇ ਕੁਝ ਦਿਨਾਂ ਤੋਂ ਰਾਮਪੁਰਾ ਅਤੇ ਆਸ-ਪਾਸ ਦੇ ਏਰੀਏ ਦੇ ਵਿੱਚ ਇੱਕ ਚੋਰ ਗਰੋਹ ਜਿਹੜਾ ਉਹ ਸਰਗਰਮ ਸੀਗਾ, ਜੋ ਪਿਛਲੇ ਕੁਝ ਦਿਨਾਂ 'ਚ ਰਾਮਪੁਰਾ ਸ਼ਹਿਰ ਦੇ ਵਿੱਚ ਅਤੇ ਆਸ-ਪਾਸ ਪਿੰਡਾਂ ਦੇ ਵਿੱਚ ਚੋਰੀ ਦੀਆਂ ਕਈ ਵਾਰਦਾਤਾਂ ਜਿਹੜੀਆਂ ਹੋਈਆਂ ਸੀ। ਇਸੇ ਸਬੰਧ ਵਿੱਚ ਇੰਸਪੈਕਟਰ ਹਰਬੰਸ ਸਿੰਘ, SHO city Rampura ਵੱਲੋਂ ਪਾਰਟੀਆਂ ਜਿਹੜੀਆਂ ਬਣਾਈਆਂ ਗਈਆਂ ਤੇ ਇਸ ਸੰਬੰਧੀ ਜਿਹੜੀ ਜਗ੍ਹਾ ਜਗ੍ਹਾ ਪਰ ਰੇਡ ਕੀਤੇ ਗਏ। ਇਸੇ ਸੰਬੰਧ ਵਿੱਚ ਕੱਲ ASI ਦਰਸ਼ਨ ਸਿੰਘ ਨੂੰ ਇੱਕ ਇਤਲਾਹ ਮਿਲੀ ਕਿ ਕੁਟੀਆ ਪੁਲ ਦੇ ਕੋਲ ਚਾਰ ਲੜਕੇ ਆ ਜਿਹੜੇ ਉਹ ਹਥਿਆਰਾਂ ਦੇ ਸਮੇਤ ਲੁੱਟਾਂ ਖੋਹਾਂ ਕਰਨ ਦੇ ਆਦੀ ਹੈ ਤੇ ਉਹ ਕੱਲ ਵੀ ਉਹ ਉੱਥੇ ਇਕੱਠੇ ਹੋ ਕੇ ਬੈਠੇ ਆ ਤੇ ਯੋਜਨਾ ਬਣਾ ਰਹੇ ਆ ਕਿਸੇ ਨੂੰ ਲੁੱਟਣ ਜਾਂ ਚੋਰੀ ਕਰਨ ਦੀ ਵਾਰਦਾਤ ਨੂੰ ਅੰਜਾਮ ਦੇਣ ਵਾਸਤੇ। ਇਸੇ ਸੰਬੰਧ ਵਿੱਚ ਜਦੋਂ ਪੁਲਿਸ ਪਾਰਟੀਆਂ ਇਕੱਠੀਆਂ ਹੋਈਆਂ, ਪੁਲਿਸ ਪਾਰਟੀਆਂ ਇਕੱਠੀਆਂ ਹੋ ਕੇ ਤੇ ਉਹਨਾਂ ਨੇ ਜਾ ਕੇ ਉੱਥੋਂ ਰੇਡ ਕੀਤਾ ਤਾਂ ਉੱਥੋਂ ਹਰਮੇਸ਼ ਸਿੰਘ ਉਰਫ ਕਾਲਾ ਪੁੱਤਰ ਚਰਨ ਸਿੰਘ ਵਾਸੀ ਜਿਹੜਾ ਰੇਲਵੇ ਸਟੇਸ਼ਨ ਰਾਮਪੁਰਾ, ਲਵਪ੍ਰੀਤ ਸਿੰਘ ਲੋਟਾ ਪੁੱਤਰ ਕੁਲਦੀਪ ਸਿੰਘ ਵਾਸੀ ਦਸ਼ਮੇਸ਼ ਨਗਰ, ਸੋਨਦੀਪ ਏਲੀਅਸ ਸੋਨੂ ਪੁੱਤਰ ਗੁਰਤੇਜ ਸਿੰਘ ਕੋਟੇ ਮਹਾ ਸਿੰਘ, ਰਵੀ ਸਿੰਘ ਪੁੱਤਰ ਬਾਵਾ ਸਿੰਘ ਵਾਸੀ ਗਾਂਧੀ ਨਗਰ ਰਾਮਪੁਰਾ ਨੂੰ ਉੱਥੋਂ ਜਿਹੜਾ ਰੰਗੇ ਹੱਥੀਂ ਗ੍ਰਿਫਤਾਰ ਕੀਤਾ, ਜੋ ਇਹ ਕੱਲ ਵੀ ਉੱਥੋਂ ਚੋਰੀ ਕਰਨ ਦੀ ਜਿਹੜੀ ਇੱਕ ਯੋਜਨਾ ਬਣਾ ਰਹੇ ਸੀਗੇ। ਇਸ ਸੰਬੰਧ ਵਿੱਚ ਇਹਨਾਂ ਤੇ ਮੁਕੱਦਮਾ ਦਰਜ ਕਰਕੇ ਜਦੋਂ ਪੁੱਛਗਿੱਛ ਕੀਤੀ ਤਾਂ ਇਹਨਾਂ ਨੇ ਆਸ-ਪਾਸ ਦੇ ਏਰੀਏ 'ਚ ਤੇ ਰਾਮਪੁਰੇ ਦੇ ਏਰੀਏ ਵਿੱਚ ਕਾਫੀ ਚੋਰੀਆਂ ਜਿਹੜੀਆਂ ਉਹ ਮੰਨੀਆਂ, ਜਿਨ੍ਹਾਂ ਦੇ ਵਿੱਚ ਮਹਿਰਾਜ ਬਸਤੀ ਵਿੱਚੋਂ 8-9 ਮਹੀਨੇ ਪਹਿਲਾਂ ਇਹਨਾਂ ਨੇ ਕਾਂਟੇ ਚੋਰੀ ਕੀਤੇ, ਆਦੇਸ਼ ਹਸਪੀਟਲ ਦੇ ਨੇੜਿਓਂ ਇੱਕ ਮੋਟਰਸਾਈਕਲ, ਮਾੜੀ ਦੇ ਵਿੱਚੋਂ ਇੱਕ ਘਰ ਦੇ ਵਿੱਚੋਂ ਇਹਨਾਂ ਨੇ 10 ਤੋਲੇ ਗਹਿਣੇ ਚੋਰੀ ਕੀਤੇ, ਜਿਸ ਸੰਬੰਧੀ ਮੁਕੱਦਮਾ ਵੀ ਦਰਜ ਹੈ। ਇਸ ਤੋਂ ਇਲਾਵਾ ਮੋਬਾਈਲ ਚੋਰੀ ਕੀਤੇ। ਗੁਰਬਖਸ਼ ਸਿੰਘ ਫੌਜੀ ਹੈ ਰਾਮਪੁਰੇ ਦਾ, ਉਹਦੇ ਘਰੋਂ ਵੀ ਸਮਾਨ ਚੋਰੀ ਕੀਤਾ। ਸ਼ਹੀਦ ਸਮਾਰਕ ਕਾਲਜ ਕੋਲੋਂ ਮੈਡੀਕਲ ਸਟੋਰ ਤੋਂ, ਕਰਿਆਨਾ ਦੀ ਦੁਕਾਨ ਹੈ ਜਿਹੜੀ ਰਾਮਪੁਰਾ, ਥੋੜੇ ਦਿਨ ਪਹਿਲਾਂ ਇਹਨਾਂ ਨੇ ਉੱਥੋਂ ਘਿਓ ਚੋਰੀ ਕੀਤਾ। ਇਸ ਤੋਂ ਇਲਾਵਾ ਸਬਜ਼ੀ ਵਾਲੇ ਤੋਂ 10 ਰੁਪਏ ਖੋਏ, 10,000 ਰੁਪਏ ਖੋਏ ਅਤੇ ਸਟੋਰ 99 ਹੈ ਜਿਹੜਾ ਇੱਥੇ ਰਾਮਪੁਰੇ ਦੇ ਵਿੱਚ ਹੈ ਪੁਲ ਦੇ ਥੱਲੇ, ਉੱਥੋਂ ਵੀ ਇਹਨਾਂ ਨੇ ਚੋਰੀ ਦੀ ਘਟਨਾ ਵਾਰਦਾਤ ਨੂੰ ਅੰਜਾਮ ਦਿੱਤਾ ਤੇ ਉੱਥੋਂ ਕੁਝ ਕੱਪੜੇ ਅਤੇ ਨਕਦੀ ਹੈ ਜਿਹੜੀ ਉਹ ਚੋਰੀ ਕੀਤੀ। ਇਸ ਤੋਂ ਇਲਾਵਾ ਮਾੜੀ ਏਰੀਆ ਦੇ ਵਿੱਚ ਹੋਰ ਵੀ ਇਹਨਾਂ ਨੇ ਕਈ ਚੋਰੀਆਂ ਕੀਤੀਆਂ। ਜਦੋਂ ਇਹਨਾਂ ਦੇ ਸਾਬਕਾ ਹਾਲਾਤ ਬਾਰੇ ਅਸੀਂ ਪਤਾ ਕੀਤਾ ਤਾਂ ਸਾਹਮਣੇ ਆਇਆ ਵੀ ਇਹਨਾਂ ਦੇ ਖਿਲਾਫ, ਜਿਵੇਂ ਹਰਮੇਸ਼ ਸਿੰਘ ਔਰ ਦੇ ਖਿਲਾਫ 8 ਮੁਕੱਦਮੇ ਦਰਜ ਹੈ, ਲਵਪ੍ਰੀਤ ਸਿੰਘ ਦੇ ਖਿਲਾਫ 6 ਮੁਕੱਦਮੇ ਦਰਜ ਹੈ, ਸੋਨਦੀਪ ਔਰ ਸੋਨੀ ਦੇ ਖਿਲਾਫ 8 ਮੁਕੱਦਮੇ ਦਰਜ ਹੈ ਤੇ ਰਵੀ ਸਿੰਘ ਦੇ ਖਿਲਾਫ ਇੱਕ ਮੁਕੱਦਮਾ ਜਿਹੜਾ ਦਰਜ ਹੈ। ਇਹ ਸਾਰੇ ਮੁਕੱਦਮੇ ਜਿਹੜੇ ਚੋਰੀ ਦੇ ਹੈ ਤੇ ਖੋਹਾਂ ਦੇ ਹੈ। ਇਹਨਾਂ ਵਿੱਚ ਜਿਹੜੇ ਹੈ ਇਹਨਾਂ ਨੂੰ ਸਜ਼ਾ ਵੀ ਕਈ ਮੁਕੱਦਮਿਆਂ ਦੇ ਵਿੱਚ ਹੋਈ ਹੈ, 12-12 ਸਾਲ ਦੀ ਸਜ਼ਾ ਵੀ ਹੋਈ ਹੈ। ਜਦੋਂ ਇਹਨਾਂ ਤੋਂ ਗ੍ਰਿਫਤਾਰ ਕਰਕੇ ਇਹਨਾਂ ਕੋਲ ਖੰਡਾ ਲੋਹਾ, ਦੋ ਜਿਹੜੀ ਹੈ ਗਰਾਰੀ ਜੜੀ ਹੋਈਆਂ ਪਾਈਪ ਲੋਹਾ ਅਤੇ ਇੱਕ ਬਾਂਸ ਦੀ ਸੋਟੀ ਬਰਾਮਦ ਹੋਈ ਹੈ। ਇਸ ਤੋਂ ਇਲਾਵਾ ਚੋਰੀ ਕੀਤੇ ਸਮਾਨ ਦੇ ਵਿੱਚ ਕੁਝ ਮੂਰਤੀਆਂ, ਕੱਪੜੇ, ਘੜੀਆਂ ਅਤੇ ਮੋਬਾਈਲ ਵੀ ਇਹਨਾਂ ਤੋਂ ਬਰਾਮਦਗੀ ਹੋਈ ਹੈ। ਇਸ ਸੰਬੰਧੀ ਅੱਜ ਇਹਨਾਂ ਨੂੰ ਪੇਸ਼ ਕਰਕੇ ਅਸੀਂ ਇਹਨਾਂ ਦਾ ਪੁਲਿਸ ਰਿਮਾਂਡ ਲਿਆ ਹੈ ਤੇ ਪੁਲਿਸ ਰਿਮਾਂਡ ਲੈ ਕੇ ਜਿਹੜੀ ਬਾਕੀ ਚੋਰੀਆਂ ਜਿਹੜੀ ਆ ਉਹ ਵੀ ਹੋਰ ਜਿਹੜੀ ਕੋਸ਼ਿਸ਼ ਕਰਾਂਗੇ। ਇਸ ਤੋਂ ਇਲਾਵਾ ਜਿਹੜੀ ਹੈ ਇਹਨਾਂ ਤੋਂ ਹੋਰ ਵੀ ਜਿਹੜੀ ਹੈ ਬਰਾਮਦਗੀ ਕਰਾਂਗੇ। ਇਸ ਸੰਬੰਧੀ ਜਿਹੜੀ ਸਾਡੀ ਹੈ ਸਖਤੀ ਨਾਲ ਇਹਨਾਂ ਤੋਂ ਪੁੱਛਗਿੱਛ ਜਾਰੀ ਹੈ।